ਅਸੀਂ ਨਾਭਾ ਤੋਂ ਵਾਹਗਾ ਬਾਰਡਰ ਤੱਕ ਦੋ ਹਜ਼ਾਰ ਦੋ ਤੋਂ ਲਗਾਤਾਰ ਆ ਰਹੇ ਹਾਂ। ਸਾਡਾ ਇਹਦੇ ਇਹਦੇ ਪਿੱਛੇ ਮਕਸਦ ਇਹ ਹੈ ਕਿ ਦੁਨੀਆ ਦੇ ਵਿੱਚ ਅਗਸਤ ਮਹੀਨੇ ਦੇ ਵਿੱਚ ਦੋ ਵੱਡੀਆਂ ਘਟਨਾਵਾਂ ਵਾਪਰੀਆਂ। ਇੱਕ ਹੀਰੋਸ਼ੀਮਾ ਅਤੇ ਨਾਗਾਸਾਕੀ ਦੇ ਉੱਤੇ ਬੰਬ ਸਿੱਟ ਕੇ ਨਿਰਦੋਸ਼ ਲੋਕ ਮਾਰੇ ਗਏ। ਦੂਜਾ ਭਾਰਤ ਪਾਕਿਸਤਾਨ ਦੀ ਅਣਚਾਹੀ ਵੰਡ ਅਤੇ ਉਹਦੇ ਵਿੱਚ ਦਸ ਲੱਖ ਲੋਕ ਇੱਕ ਦੂਜੇ ਭਰਾ ਨੇ ਭਰਾਵਾਂ ਦੇ ਕਤਲ ਕਰਕੇ ਕੀਤੇ, ਜਿਹਦੇ ਨਾਲ ਹੋਰ ਸਾਡਾ ਨੁਕਸਾਨ ਬਹੁਤ ਕਾਫੀ ਸਾਰਾ ਹੋਇਆ। ਅਸੀਂ ਇਹ ਸੱਦਾ ਦਿੰਦੇ ਹਾਂ ਕਿ ਦੋਨੇ ਦੇਸ਼ਾਂ ਦੀਆਂ ਸਰਕਾਰਾਂ ਇਹ ਤੋਂ ਉੱਤੇ ਦੁਨੀਆ ਦੇ ਹਾਕਮ ਇਹਨਾਂ ਚੀਜ਼ਾਂ ਤੋਂ ਸਬਕ ਲੈ ਕੇ ਤਾਂ ਦੁਨੀਆ ਸ਼ਾਂਤਮਈ ਤਰੀਕੇ ਨਾਲ ਕਿਵੇਂ ਰਹਿ ਸਕਦੀ ਹੈ, ਦੁਨੀਆ ਦੀ ਤਰੱਕੀ ਕਿਵੇਂ ਹੋ ਸਕਦੀ ਹੈ, ਉਸ ਤਰੀਕੇ ਨਾਲ ਸੋਚਣ ਔਰ ਖਾਸ ਤੌਰ 'ਤੇ ਭਾਰਤ ਅਤੇ ਪਾਕਿਸਤਾਨ ਆਪਦੇ ਸੰਬੰਧ ਠੀਕ ਕਰਦੇ ਹੋਏ ਵਪਾਰ ਖੋਲ੍ਹੇ। ਜੇ ਵਪਾਰ ਦੇ ਰਸਤੇ ਖੁੱਲ੍ਹਦੇ ਹੈ ਤਾਂ ਸਾਡੇ Punjab ਦੀ ਖੇਤੀ, Punjab ਦਾ ਕਾਰੋਬਾਰ ਇਹ ਵਿਕਸਿਤ ਹੋਏਗਾ, ਕਿਉਂਕਿ ਸਾਡਾ ਮਤਲਬ ਵਪਾਰ ਜਦੋਂ ਦੂਜੇ ਦੇਸ਼ਾਂ ਨਾਲ ਨਹੀਂ ਹੋ ਰਿਹਾ ਤਾਂ ਸਾਡੀ Punjab ਦੀ ਤਰੱਕੀ ਰੁਕੀ ਹੋਈ ਹੈ।